ਜਿਵੇਂ ਅਸੀਂ ਸਵੇਰ ਤੋਂ ਲਗਾਤਾਰ ਤੁਹਾਡੇ ਨਾਲ ਰਿਜ਼ਲਟ ਸਾਂਝਾ ਕਰ ਰਹੇ ਹਾਂ ਕਿ ਕੌਣ ਅੱਗੇ ਜਾ ਰਿਹਾ, ਕੌਣ ਪਿੱਛੇ, ਤੇ ਜੋ ਤਾਜ਼ਾ ਰੁਝਾਨ ਹੈ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਜੇਕਰ Punjab ਦੀ ਗੱਲ ਕਰੀਏ, ਮੈਨੂੰ ਲੱਗਦਾ ਹੈ ਮੇਰੇ ਸਹਿਯੋਗੀ ਅਮਨ ਮੌਜੂਦ ਹੈ। ਅਮਨ, ਮੈਨੂੰ ਲੱਗਦਾ Congress ਅੱਗੇ ਜਾਂਦੀ ਨਜ਼ਰ ਆ ਰਹੀ ਹੈ, ਕਿਉਂਕਿ 5 ਤੋਂ 6 ਸੀਟਾਂ ਤੇ Congress ਬਾਜ਼ੀ ਮਾਰਦੀ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਫਿਲਹਾਲ Congress 7 ਸੀਟਾਂ ਤੇ ਬਾਜ਼ੀ ਮਾਰ ਰਹੀ ਹੈ ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ 13 ਸੀਟਾਂ ਤੇ ਸਿਮਟ ਕੇ ਰਹਿ ਗਈ ਹੈ। ਹਾਲਾਂਕਿ ਅਕਾਲੀ ਦਲ ਇੱਕ ਸੀਟ ਤੇ ਹੈ ਤੇ ਬੀਜੇਪੀ ਦਾ ਕੋਈ ਖਾਤਾ ਨਹੀਂ ਖੁੱਲਿਆ। ਜੇ Punjab ਦੀ ਆਪਾਂ ਗੱਲ ਕਰ ਰਹੇ ਹਾਂ, 13 ਸੀਟਾਂ ਦੇ ਵਿੱਚੋਂ 7 ਸੀਟਾਂ ਨੇ ਜਿਹੜੀਆਂ ਉਹ ਆਪਣੀ Congress ਲੈ ਕੇ ਜਾ ਰਹੀ ਹੈ ਤੇ 3 ਸੀਟਾਂ ਆਪਣੇ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਲੈ ਕੇ ਜਾ ਰਹੀ ਹੈ ਤੇ ਇੱਕ ਸੀਟ ਹੈ ਜੋ ਉਹ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਮਿਲਦੀ ਨਜ਼ਰ ਆ ਰਹੀ ਹੈ, ਪਰ ਬੀਜੇਪੀ ਦਾ ਫਿਲਹਾਲ ਤੱਕ ਕੋਈ ਖਾਤਾ ਨਹੀਂ ਖੁੱਲਿਆ Punjab ਦੇ ਵਿੱਚ। ਜੀ।
ਜੇਕਰ ਮੈਂ ਬਾਹਰ ਗੱਲ ਕਰਾਂ, Haryana ਤੇ ਹਿਮਾਚਲ ਦੀ ਗੱਲ ਕਰਾਂ, ਉੱਥੇ ਬੀਜੇਪੀ ਅੱਗੇ ਵਧ ਰਹੀ ਹੈ, ਅੱਗੇ ਜਾ ਰਹੀ ਆ, ਬਾਕੀ ਦਾ ਤਾਂ ਪਾਰਟੀਆਂ ਪਿੱਛੇ ਨੇ, ਪਰ ਬੀਜੇਪੀ, ਜੇਕਰ Punjab ਦੀ ਗੱਲ ਕਰੀਏ, ਬੀਜੇਪੀ ਦਾ ਕੋਈ ਮੁਕਾਬਲਾ ਹੈ ਨਹੀਂ, ਸਭ ਤੋਂ ਪਿੱਛੇ ਆ। ਅਕਾਲੀ ਦਲ ਇੱਕ ਸੀਟ ਤੇ ਆ। ਤੇ ਇਸ ਤੋਂ ਇਲਾਵਾ ਜੇਕਰ Congress ਦੀ ਗੱਲ ਕਰੀਏ, ਮੈਨੂੰ ਲੱਗਦਾ Punjab ਦੇ ਵਿੱਚ ਉਹ ਸਭ ਤੋਂ ਅੱਗੇ। ਤੇ ਅੰਮ੍ਰਿਤਸਰ ਦੀ ਗੱਲ ਕਰੀਏ, ਗੁਰਜੀਤ ਔਜਲਾ ਜੋ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹ ਅੱਗੇ ਨੇ, ਉਹ ਵੀ Congress ਦੇ ਉਮੀਦਵਾਰ ਨੇ। ਗੁਰਦਾਸਪੁਰ ਤੋਂ ਵੀ Congress ਅੱਗੇ, ਫਿਰੋਜ਼ਪੁਰ ਦੀ ਗੱਲ ਕਰੀਏ, ਉੱਥੋਂ ਵੀ Congress ਅੱਗੇ ਨੇ। ਜੇਕਰ ਹੁਸ਼ਿਆਰਪੁਰ ਦੀ ਗੱਲ ਕਰੀਏ, ਉੱਥੋਂ ਆਪ ਚੱਬੇਵਾਲ ਨੇ ਉਮੀਦਵਾਰ, ਉਹ ਅੱਗੇ ਨੇ। ਜੇਕਰ ਜਲੰਧਰ ਦੀ ਗੱਲ ਕਰੀਏ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਹਾਲਾਂਕਿ ਉਹਨਾਂ ਦਾ ਹਲਕਾ ਵੱਖਰਾ ਹੈ ਤੇ ਉਹ ਇੱਥੋਂ ਚੋਣ ਲੜ ਰਹੇ ਤੇ ਉਹ ਅੱਗੇ ਅੱਗੇ, ਕਿਵੇਂ ਦੇਖਦੇ ਹੋ ਇਸ ਨੂੰ?
ਜੀ ਬਿਲਕੁਲ। ਬਿਲਕੁਲ, ਚੰਨੀ ਦੀ ਜੋ ਇਸ ਸਮੇਂ ਜੋ ਮਾਰਜਨ ਹੈ, ਉਹਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ।
ਹੂੰ
52,000 ਦੇ ਮਾਰਜਨ ਦੇ ਨਾਲ ਚੰਨੀ ਅੱਗੇ ਚੱਲ ਰਹੇ ਨੇ ਤੇ ਇਸ ਦੇ ਨਾਲ ਹੀ ਚਰਨਜੀਤ ਚੰਨੀ ਦਾ ਜੋ ਹਲਕਾ ਵੀ ਨਹੀਂ ਸੀਗਾ ਜਲੰਧਰ ਦੇ ਵਿੱਚ, ਜੋ ਉਹਨਾਂ ਨੂੰ ਪਿਆਰ ਦੇਖਣ ਦਾ ਮਿਲਿਆ ਜਨਤਾ ਦਾ, ਤੇ ਉਸ ਦੇ ਹਿਸਾਬ ਨਾਲ ਚਰਨਜੀਤ ਚੰਨੀ ਇਸ ਸਮੇਂ ਸਭ ਤੋਂ ਵੱਡੀ ਲੀਡ ਦੇ ਨਾਲ ਸਭ ਤੋਂ ਅੱਗੇ ਚੱਲ ਰਿਹਾ।
ਹੂੰ ਹੂੰ ਹਾਂ
ਹਾਲਾਂਕਿ ਦੂਜੇ ਨੰਬਰ ਤੇ ਅੰਮ੍ਰਿਤਪਾਲ ਇਸ ਸਮੇਂ ਲੀਡ ਤੇ ਨੇ ਜੇ ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ, ਪਰ ਚਰਨਜੀਤ ਚੰਨੀ ਦਾ ਜੋ ਦੇਖਣ ਨੂੰ ਮਿਲਿਆ ਮਾਰਜਨ, ਉਹ ਸਭ ਤੋਂ ਜ਼ਿਆਦਾ ਇੰਟਰਸਟਿੰਗ ਰਿਹਾ।
ਹੂੰ ਹੂੰ
ਤੇ ਇਸ ਤੋਂ ਇਲਾਵਾ ਜੇ ਗੱਲ ਕਰ ਸਕਦੇ ਹਾਂ ਤਾਂ ਆਪਾਂ Congress ਦੀ ਜੇ ਗੱਲ ਕਰੀਏ Punjab ਦੇ ਵਿੱਚ, ਤਾਂ 7 ਸੀਟਾਂ ਜਿਹੜੀਆਂ Congress ਨੂੰ ਆਉਂਦੀਆਂ ਨਜ਼ਰ ਆ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਨੂੰ 3 ਸੀਟਾਂ, ਤੇ ਇਸ ਤੋਂ ਇਲਾਵਾ 2 ਉਮੀਦਵਾਰ ਜੋ ਆਜ਼ਾਦ ਖੜੇ ਸੀ ਉਹ ਜਿੱਤਦੇ ਨਜ਼ਰ ਆ ਰਹੇ ਨੇ।
ਹੂੰ ਬਿਲਕੁਲ।
ਤੇ ਇਹ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਹੜੇ ਹਲਕੇ ਤੋਂ ਕਿਹੜਾ ਉਮੀਦਵਾਰ ਅੱਗੇ ਹੈ, ਤੇ ਤੁਸੀਂ ਸਾਡੇ ਨਾਲ ਬਣੇ ਰਹੋ ਤੇ ਤੁਸੀਂ ਆਪਣੇ ਵੱਲੋਂ ਆਪਣੇ ਰਾਏ ਸਾਂਝੇ ਜ਼ਰੂਰ ਕਰੋ, ਆਪਣੇ ਵਿਚਾਰ ਸਾਂਝੇ ਜ਼ਰੂਰ ਕਰੋ ਕਿ ਤੁਹਾਡੇ ਹਲਕੇ ਦੇ ਵਿੱਚ ਕਿਹੜਾ ਕੈਂਡੀਡੇਟ ਅੱਗੇ ਜਾ ਰਿਹਾ, ਤੁਸੀਂ ਕਿਹੜੇ ਹਲਕੇ ਨਾਲ।
ਹੂੰ ਹੂੰ ਇੱਕ ਵਾਰ ਅਮਨ, ਜ਼ਰੂਰ ਮੈਂ ਦੱਸੂੰਗੀ ਕਿ ਜਿੱਥੇ ਪੰਥਕ ਹਲਕਿਆਂ ਤੇ ਸਭ ਦੀ ਨਜ਼ਰ ਹੈ, ਸਵੇਰ ਤੋਂ ਇਹੀ ਕਮੈਂਟਸ ਵੀ ਆਪਾਂ ਪੜ੍ਹਦੇ ਪਏ ਹਾਂ। ਉਹ ਕਹਿ ਰਹੇ ਪੰਥਕ ਹਲਕਿਆਂ ਦੇ ਬਹੁਤ ਕਹਿ ਰਹੇ ਸਾਨੂੰ ਦੱਸੋ, ਜਾਂ ਕਮੈਂਟ ਵੀ ਕਰ ਰਹੇ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ ਖਾਲਸਾ। ਪੰਥਕ ਹਲਕਿਆਂ ਦੀ ਜੇਕਰ ਗੱਲ ਕਰੀਏ, ਉੱਥੇ ਕੀ ਰੁਝਾਨ ਹੈ?
ਜੀ ਬਿਲਕੁਲ, ਜੇ ਮੈਂ ਪੰਥਕ ਹਲਕਿਆਂ ਦੀ ਗੱਲ ਕਰਾਂ ਤੇ Punjab ਦੇ ਵਿੱਚ 4 ਤੋਂ 5 ਪੰਥਕ ਹਲਕੇ ਮੰਨੇ ਜਾ ਰਹੇ ਸੀ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਟੌਪ ਲੀਡ ਤੇ ਜੇ ਆਪਾਂ ਗੱਲ ਕਰੀਏ ਤਾਂ ਫਰੀਦਕੋਟ ਤੇ ਖਡੂਰ ਸਾਹਿਬ ਨਿਕਲ ਕੇ ਸਾਹਮਣੇ ਆ ਰਿਹਾ।
ਬਿਲਕੁਲ। ਹੂੰ
ਜੇ ਖਡੂਰ ਸਾਹਿਬ ਦੀ ਜੇ ਗੱਲ ਕਰਦੇ ਹਾਂ ਤਾਂ ਅੰਮ੍ਰਿਤਪਾਲ ਸਿੰਘ ਦੇ ਲੀਡ ਨੇ ਸਭ ਨੂੰ ਹੈਰਾਨ ਕੀਤਾ, ਕਿਉਂਕਿ ਇਸ ਸਮੇਂ 45,000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ ਅੰਮ੍ਰਿਤਪਾਲ। ਤੇ ਉਸ ਤੋਂ ਬਾਅਦ ਜੇ ਫਰੀਦਕੋਟ ਹਲਕੇ ਦੀ ਗੱਲ ਕਰੀਏ ਤਾਂ ਭਾਈ ਸਰਬਜੀਤ ਸਿੰਘ ਨੇ ਜੋ ਉਹ 20,000 ਦੇ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ।
ਹੂੰ
ਤੇ ਇਸ ਤੋਂ ਇਲਾਵਾ ਜੇ ਸੰਗਰੂਰ ਦੀ ਗੱਲ ਕਰੀਏ, ਜਿੱਥੇ ਸਿਮਰਨਜੀਤ ਮਾਨ ਖੜੇ ਸੀਗੇ, ਉਹ ਫਿਲਹਾਲ ਲੀਡ ਤੇ ਨਹੀਂ ਹੈਗੇ, ਕਿਉਂਕਿ ਸੰਗਰੂਰ ਤੋਂ ਮੀਤ ਹੇਅਰ ਅੱਗੇ ਚੱਲ ਰਹੇ ਨੇ, ਉਹ ਪੰਥਕ ਹਲਕਾ ਕਿਤੇ ਨਾ ਕਿਤੇ ਪਛੜ ਗਿਆ। ਤੇ ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਦੇ ਵਿੱਚ ਦੋ ਕੈਂਡੀਡੇਟ ਜੋ ਪੰਥਕ ਖੜੇ ਸੀਗੇ ਤੇ ਅੰਮ੍ਰਿਤਪਾਲ ਸਿੰਘ ਛੰਦੜਾ ਤੇ ਕਰਮਜੀਤ ਬਰਾੜ ਖੜੇ ਸੀਗੇ ਉੱਥੇ ਤੋਂ ਪੰਥਕ ਹਲਕੇ ਦੇ ਜੋ ਕੈਂਡੀਡੇਟ ਸੀਗੇ, ਪਰ ਉਹ ਵੀ ਲੁਧਿਆਣਾ 'ਚ ਪਛੜਦੇ ਨਜ਼ਰ ਆ ਰਹੇ ਨੇ। ਫਿਲਹਾਲ ਦੀ ਜਾਣਕਾਰੀ ਦੇ ਲਈ ਜੇ ਆਪਾਂ ਗੱਲ ਕਰੀਏ ਤੇ ਬਠਿੰਡਾ ਦੇ ਵਿੱਚ ਪੰਥਕ ਸਪੋਰਟ ਮਿਲੀ ਸੀਗੀ ਲੱਖਾ ਸਿਧਾਣਾ ਨੂੰ, ਪਰ ਕਿਧਰੇ ਨਾ ਕਿਧਰੇ ਉਹ ਪਛੜ ਗਏ ਨੇ ਤੇ ਬਠਿੰਡਾ ਤੋਂ ਹਰਸਿਮਰਤ ਬਾਦਲ ਅੱਗੇ ਜਾ ਰਹੇ ਨੇ।
ਬਿਲਕੁਲ।
ਤੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੇ ਫਿਲਹਾਲ ਦੀ ਜੋ ਖਬਰ ਸਾਹਮਣੇ ਆ ਰਹੀ ਹੈ ਤਾਂ 45,000 ਵੋਟਾਂ ਦੇ ਨਾਲ ਜੇ ਆਪਾਂ ਗੱਲ ਕਰੀਏ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਅੱਗੇ ਨੇ, ਸਰਬਜੀਤ ਸਿੰਘ 20,000 ਵੋਟਾਂ ਦੇ ਨਾਲ ਅੱਗੇ ਨੇ। ਤੇ ਸੰਗਰੂਰ ਦਾ ਜੋ ਪੰਥਕ ਹਲਕਾ ਉਹ ਕਿਤੇ ਨਾ ਕਿਤੇ ਪਛੜ ਗਿਆ, ਸਿਮਰਨਜੀਤ ਮਾਨ ਦੇ ਹੱਥੋਂ ਸੀਟ ਨਿਕਲਦੀ ਨਜ਼ਰ ਆ ਰਹੀ ਹੈ, ਕਿਉਂਕਿ ਹਰਸਿਮਰਤ ਬਾਦਲ ਬਠਿੰਡਾ ਤੋਂ ਅੱਗੇ ਨੇ।
ਹੂੰ
ਤੇ ਸੰਗਰੂਰ ਦੀ ਗੱਲ ਕਰੀਏ ਤਾਂ ਸਿਮਰਨਜੀਤ ਮਾਨ ਦੀ ਥਾਂ ਤੇ ਮੀਤ ਹੇਅਰ ਅੱਗੇ ਨੇ, ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ। ਤੇ ਜੇਕਰ ਪੂਰੇ Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਦੋ ਆਜ਼ਾਦ ਉਮੀਦਵਾਰ ਅੱਗੇ ਜਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ 3 ਉਮੀਦਵਾਰ ਅੱਗੇ ਜਾ ਰਹੇ ਨੇ ਤੇ Congress ਦੇ 7 ਉਮੀਦਵਾਰ ਤੇ ਇਸ ਤੋਂ ਇਲਾਵਾ ਅਕਾਲੀ ਦਲ ਦਾ ਇੱਕ ਉਮੀਦਵਾਰ ਜੋ ਕਿ ਹਰਸਿਮਰਤ ਬਾਦਲ ਬਠਿੰਡਾ ਤੋਂ ਅੱਗੇ ਜਾ ਰਹੇ ਨੇ।
ਹੂੰ ਬਿਲਕੁਲ।
ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਬੀਜੇਪੀ ਦਾ ਖਾਤਾ Punjab ਦੇ ਵਿੱਚ ਨਹੀਂ ਖੁੱਲਿਆ। ਹਾਲਾਂਕਿ ਇਹ ਬਹੁਤ ਉਲਟ ਫੇਰ ਹੋਇਆ Punjab ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਦਾ ਕਾਫੀ ਖਾਤਾ ਖੁੱਲ੍ਹਦਾ ਨਜ਼ਰ ਆਇਆ, ਕਾਫੀ ਲੀਡ ਨਾਲ ਅੱਗੇ ਵਧ ਰਹੀ ਹੈ, ਕਾਫੀ ਰੁਝਾਨ ਤੇਜ਼ੀ ਨਾਲ ਬਦਲਦੇ ਨਜ਼ਰ ਆ ਰਹੇ ਨੇ, ਪਰ Punjab ਦੇ ਵਿੱਚ ਬੀਜੇਪੀ ਦਾ ਖਾਤਾ ਬਿਲਕੁਲ ਖੁੱਲ੍ਹਦਾ ਨਜ਼ਰ ਨਹੀਂ ਆਇਆ।
ਹੂੰ। ਉੱਥੇ ਇੱਕ ਹੋਰ ਹਲਕੇ ਦੀ ਗੱਲ ਕਰਾਂਗੇ, ਪਟਿਆਲਾ। ਕਹਿੰਦੇ ਸੀ ਮਹਾਰਾਣੀ ਪ੍ਰਨੀਤ ਕੌਰ ਜਿਨ੍ਹਾਂ ਦਾ ਗੜ੍ਹ ਮੰਨਿਆ ਜਾਂਦਾ ਹੈ, ਕੈਪਟਨ ਅਮਰਿੰਦਰ ਸਿੰਘ ਦਾ ਉੱਥੋਂ ਦਾ ਗੜ੍ਹ ਮੰਨਿਆ ਜਾਂਦਾ, ਪਰ ਉੱਥੇ Congress ਟੱਕਰ ਦੇ ਰਹੀ ਹੈ, Congress ਧਰਮਵੀਰ ਗਾਂਧੀ ਅੱਗੇ ਦਿਖਾਈ ਦੇ ਰਹੇ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਜੀ ਬਿਲਕੁਲ, ਕਿਉਂਕਿ ਜਿਹੜੇ ਧਰਮਵੀਰ ਗਾਂਧੀ ਨੇ ਉਹ ਦੋ ਤਿੰਨ ਵਾਰ ਦਲ ਬਦਲੂ ਨਿਕਲ ਗਏ ਸਾਹਮਣੇ ਆ। ਪਹਿਲਾਂ ਆਜ਼ਾਦ ਵੀ, ਉਹ ਪਹਿਲਾਂ ਆਮ ਆਦਮੀ ਪਾਰਟੀ ਤੋਂ ਖੜੇ ਸੀ, ਫਿਰ ਉਸ ਤੋਂ ਬਾਅਦ ਆਜ਼ਾਦ ਵੀ ਖੜੇ ਨੇ, ਫਿਰ ਉਸ ਤੋਂ ਬਾਅਦ Congress.
ਹੂੰ।
ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਕਿ Punjab ਦੇ ਵਿੱਚ ਜਿਹੜੀ ਵੋਟ ਪਈ ਹੈ ਉਹ ਚਿਹਰਿਆਂ ਨੂੰ ਪਈ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਚਰਨਜੀਤ ਚੰਨੀ ਜੋ ਜਲੰਧਰ ਤੋਂ ਆਪਣਾ ਹਲਕਾ ਛੱਡ ਕੇ ਜਲੰਧਰ ਜਾ ਕੇ ਵੋਟਾਂ ਲੜੇ ਸੀ, ਤਾਂ ਉਹਨਾਂ ਦੇ ਚਿਹਰਿਆਂ ਨੂੰ ਵੋਟਾਂ ਪਈਆਂ ਨੇ, ਨਾ ਕਿ ਪਾਰਟੀ ਨੂੰ ਵੋਟਾਂ ਪਈਆਂ ਨੇ।
ਬਿਲਕੁਲ। ਹੂੰ
ਇਸੇ ਤਰੀਕੇ ਨਾਲ ਹੀ ਪਟਿਆਲਾ ਦੇ ਵਿੱਚ ਹੋਇਆ ਕਿ ਨਾ ਕਿ ਪਾਰਟੀ ਨੂੰ ਵੋਟਾਂ ਨਹੀਂ ਪਈਆਂ ਤੇ ਉਹ ਚਿਹਰੇ ਨੂੰ ਵੋਟਾਂ ਪਈਆਂ।
ਹੂੰ ਹੂੰ
ਧਰਮਵੀਰ ਗਾਂਧੀ ਕਿਤੇ ਨਾ ਕਿਤੇ ਜੋ ਪਟਿਆਲਾ ਵਾਸੀ ਸੀਗੇ ਉਹਨਾਂ ਦੇ ਲਈ ਖਾਸ ਮੰਨੇ ਜਾਂਦੇ ਸੀਗੇ ਤੇ ਉਹੀ ਉਹਨਾਂ ਦੇ ਚਿਹਰੇ ਨੂੰ ਵੋਟ ਪਈ ਆ ਪਟਿਆਲਾ ਦੇ ਅੰਦਰ।
ਹੂੰ
ਤੇ ਮਹਾਰਾਣੀ ਪ੍ਰਨੀਤ ਕੌਰ ਕਿਤੇ ਨਾ ਕਿਤੇ ਪਛੜਦੇ ਨਜ਼ਰ ਆ ਰਹੇ ਨੇ ਤੇ ਸਭ ਤੋਂ ਜ਼ਿਆਦਾ ਪਛੜਦੇ ਨਜ਼ਰ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਐਨ.ਕੇ.
ਹੂੰ ਬਿਲਕੁਲ।
ਸ਼ਰਮਾ। ਬਿਲਕੁਲ, ਹਾਂਜੀ।
ਜੇਕਰ ਸੀਟਾਂ ਦੀ ਗੱਲ ਕਰ ਰਹੀ ਹੈ, 80,000 ਤੋਂ ਵੱਧ ਉਹਨਾਂ ਨੂੰ ਵੋਟਾਂ ਮਿਲ ਚੁੱਕੀਆਂ ਨੇ ਧਰਮਵੀਰ ਗਾਂਧੀ ਦੀ, ਤੇ ਪ੍ਰਨੀਤ ਕੌਰ ਦੀ ਗੱਲ ਕਰੀਏ ਤਾਂ ਬਹੁਤ ਪਿੱਛੇ ਰਹਿ ਗਏ ਨੇ। ਬਾਕੀ ਵੀ ਜੇਕਰ ਆਪਾਂ ਬਲਵੀਰ ਸਿੰਘ ਦੀ ਗੱਲ ਕਰੀਏ ਜੋ ਆਮ ਆਦਮੀ ਪਾਰਟੀ ਤੋਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਐਨ.ਕੇ. ਸ਼ਰਮਾ ਉਹ ਵੀ ਪਿੱਛੇ ਰਹਿ ਗਏ ਨੇ, ਤੇ ਦੂਜੇ ਸ਼੍ਰੋਮਣੀ ਅੰਮ੍ਰਿਤਸਰ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਵੀ ਪਿੱਛੇ ਨੇ।
ਜੀ ਬਿਲਕੁਲ, ਤੇ ਇੱਕ ਬਿਲਕੁਲ, ਫਿਲਹਾਲ ਦੇ ਜੋ ਰੁਝਾਨ ਇੱਕਦਮ ਚੇਂਜ ਹੋਏ ਨੇ, Punjab ਦੇ ਵਿੱਚ Congress 5 ਸੀਟਾਂ ਤੇ ਲੀਡ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ 3 ਤੇ ਬਰਕਰਾਰ ਹੈ।
ਹੂੰ
ਫਿਲਹਾਲ ਸ਼੍ਰੋਮਣੀ ਅਕਾਲੀ ਦਲ 2 ਸੀਟਾਂ ਤੇ ਲੀਡ ਕਰ ਰਹੀ ਹੈ ਤੇ ਬੀਜੇਪੀ ਨੂੰ ਵੀ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਹੈ।
ਹੁਣੇ ਹੁਣੇ ਰੁਝਾਨ ਚੇਂਜ ਹੋਏ ਨੇ ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਜਿਹੜੇ ਆਜ਼ਾਦ ਉਮੀਦਵਾਰ ਨੇ ਉਹ ਦੋ ਹੀ ਅੱਗੇ ਵੱਧਦੇ ਨਜ਼ਰ ਆ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਖਾਤਾ ਖੁੱਲ੍ਹਦਾ ਨਜ਼ਰ ਆ ਰਿਹਾ Punjab ਦੇ ਵਿੱਚ। ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਦਿਨੇਸ਼ ਬੱਬੂ ਅੱਗੇ ਵੱਧਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿੰਨੀ ਸੀਟਾਂ ਤੋਂ ਅੱਗੇ, ਕਿੰਨੀ ਵੋਟਾਂ ਤੋਂ ਅੱਗੇ ਜਾ ਰਹੇ ਨੇ ਲੀਡ ਦੇ ਵਿੱਚ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ Congress ਦੀਆਂ ਜਿਹੜੀਆਂ 7 ਸੀਟਾਂ ਅੱਗੇ ਮੰਨੀਆਂ ਜਾ ਰਹੀਆਂ ਸੀ, ਉਹਦੀ ਜਗ੍ਹਾ ਹੁਣ 5 ਸੀਟਾਂ ਅੱਗੇ ਰਹਿ ਗਈਆਂ ਨੇ ਤੇ 6ਵੀਂ ਸੀਟ ਪਟਿਆਲਾ ਦੀ ਅੱਗੇ ਜਾਂਦੀ ਨਜ਼ਰ ਆ ਰਹੀ ਹੈ, ਪਰ ਹਾਲਾਂਕਿ ਕਿਤੇ ਨਾ ਕਿਤੇ ਰੁਝਾਨ ਚੇਂਜ ਹੁੰਦੇ ਨਜ਼ਰ ਆ ਰਹੇ ਨੇ। ਤੇ ਫਿਲਹਾਲ ਗੱਲ ਕਰੀਏ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ Congress ਦੇ ਅੱਗੇ ਜਾ ਰਹੇ ਨੇ ਤੇ ਪਟਿਆਲਾ ਦੇ ਧਰਮਵੀਰ ਗਾਂਧੀ ਅੱਗੇ ਜਾ ਰਹੇ ਨੇ, ਸੁਖਜਿੰਦਰ ਰੰਧਾਵਾ ਅੱਗੇ ਜਾ ਰਹੇ ਨੇ ਤੇ ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਅੱਗੇ ਜਾ ਰਹੇ ਨੇ ਤੇ ਜਲੰਧਰ ਤੋਂ ਚਰਨਜੀਤ ਚੰਨੀ ਦੇ ਅੰਕੜਿਆਂ ਨੇ ਤਾਂ ਸਭ ਨੂੰ ਹੀ ਹੈਰਾਨ ਕਰਕੇ ਰੱਖਿਆ ਹੋਇਆ। ਤੇ ਜੇ ਲੁਧਿਆਣਾ ਦੇ ਜੇ ਫਸਵੀਂ ਟੱਕਰ ਦੀ ਗੱਲ ਕਰੀਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਗੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਰੁਝਾਨ ਚੇਂਜ ਹੋਇਆ, ਜਿੱਥੇ Congress ਨੂੰ 7 ਸੀਟਾਂ ਮਿਲਦੀਆਂ ਨਜ਼ਰ ਆ ਰਹੀਆਂ ਸੀ, ਹੁਣ Congress 5 ਸੀਟਾਂ ਤੇ ਅਟਕ ਗਈ ਹੈ, ਕਿਉਂਕਿ ਇੱਕ ਸੀਟ ਬੀਜੇਪੀ ਨੂੰ ਵੀ ਮਿਲਦੀ ਨਜ਼ਰ ਆ ਰਹੀ ਹੈ, ਜੋ ਕਿ ਦਿਨੇਸ਼ ਬੱਬੂ ਲੈ ਕੇ ਜਾਂਦੇ ਨਜ਼ਰ ਆ ਰਹੇ ਨੇ ਸੀਟ, ਗੁਰਦਾਸਪੁਰ ਦੀ ਸੀਟ।
ਬਿਲਕੁਲ।
ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਆਮ ਆਦਮੀ ਪਾਰਟੀ ਫਿਲਹਾਲ 3 ਸੀਟਾਂ ਤੇ ਸਿਮਟੀ ਹੋਈ ਹੈ ਤੇ ਉਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ 2 ਸੀਟਾਂ ਤੇ ਪਹੁੰਚ ਗਈ ਹੈ। ਹਾਲਾਂਕਿ ਪਹਿਲਾਂ ਸਿਰਫ ਇੱਕ ਸੀਟ ਮਿਲਦੀ ਨਜ਼ਰ ਆ ਰਹੀ ਸੀ ਬਠਿੰਡਾ ਤੋਂ, ਪਰ ਹੁਣ ਫਿਰੋਜ਼ਪੁਰ ਤੋਂ ਵੀ ਬੋਬੀ ਮਾਨ ਸੀਟ ਲੈਂਦੇ ਨਜ਼ਰ ਆ ਰਹੇ ਨੇ। ਫਿਲਹਾਲ ਰੁਝਾਨ ਚੇਂਜ ਹੋ ਰਹੇ ਨੇ, ਅੱਗੇ ਅੱਗੇ ਵੱਧਦੇ ਨਜ਼ਰ ਆ ਰਹੇ ਨੇ ਤੇ ਇੱਕ ਸੀਟ ਜਿਹੜੀ ਬੀਜੇਪੀ ਪਾਰਟੀ ਨੂੰ ਅੱਗੇ ਮਿਲਦੀ ਨਜ਼ਰ ਆ ਰਹੀ ਹੈ। ਜੀ ਬਿਲਕੁਲ।
ਜੇਕਰ ਆਪਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ 13-0 ਦੀ ਗੱਲ ਕਰਦੀ ਹੈ, ਜੇਕਰ ਬੀਜੇਪੀ ਦੀ ਗੱਲ ਕਰੀਏ 400 ਪਾਰ ਦਾ ਨਾਅਰਾ ਇਸ ਵਾਰ ਦਾ ਦਿੱਤਾ ਹੈ, ਤੇ ਉੱਥੇ ਸਥਿਤੀ ਤੇ ਮੈਨੂੰ ਲੱਗਦਾ ਬਿਲਕੁਲ ਉਲਟ ਉਲਟ ਨਜ਼ਰ ਆ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਇੰਡੀਆ ਦੇ ਵਿੱਚ ਜੋ ਰੁਝਾਨ ਨੇ, ਜੋ ਆਪਣੇ ਦੇਸ਼ ਦੇ ਵਿੱਚ ਰੁਝਾਨ ਨੇ, ਉਹ ਅਲੱਗ ਨੇ ਬਿਲਕੁਲ। ਅਸੀਂ ਗੱਲ ਕਰ ਰਹੇ ਹਾਂ, ਜੇ Punjab ਦੀ ਗੱਲ ਕਰੀਏ ਤਾਂ Punjab ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦਾ 13-0 ਦਾ ਨਾਅਰਾ ਸੀ, ਉਹ ਤਾਂ 3 ਵੀ ਨਹੀਂ ਟੱਪ ਪਾਏ।
ਹਾਂ ਹਾਂ
ਤੇ ਫਿਲਹਾਲ ਜੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਪਰ ਇਸ ਦੇ ਨਾਲ ਹੀ ਅਸੀਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੂੰ ਸਿਰਫ ਹੁਸ਼ਿਆਰਪੁਰ ਦਾ ਹਲਕਾ ਤੇ ਅਨੰਦਪੁਰ ਸਾਹਿਬ ਦਾ ਹਲਕਾ ਤੇ ਸੰਗਰੂਰ ਦਾ ਹਲਕਾ ਹੀ ਮਿਲਿਆ, ਕਿਉਂਕਿ ਸੰਗਰੂਰ ਦੇ ਵਿੱਚ ਮੀਤ ਹੇਅਰ, ਜੋ ਕਿ ਇਸ ਸਮੇਂ ਐਮਐਲਏ ਵੀ ਹੈਗੇ ਨੇ, ਤੇ ਉਹ ਅੱਗੇ ਵੱਧਦੇ ਨਜ਼ਰ ਆ ਰਹੇ ਨੇ।
ਬਿਲਕੁਲ।
ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਅੱਗੇ ਵੱਧਦੇ ਨਜ਼ਰ ਆ ਰਹੇ ਨੇ ਤੇ ਹੁਸ਼ਿਆਰਪੁਰ ਤੋਂ ਜੇ ਗੱਲ ਕਰੀਏ ਰਾਜਕੁਮਾਰ ਚੱਬੇਵਾਲ ਅੱਗੇ ਜਾਂਦੇ ਨਜ਼ਰ ਆ ਰਹੇ ਨੇ। ਤੇ ਆਮ ਆਦਮੀ ਪਾਰਟੀ ਨੂੰ ਤਾਂ ਸਿਰਫ 3 ਹੀ ਸੀਟਾਂ ਮਿਲੀਆਂ ਨੇ। ਤੇ Punjab ਦੇ ਵਿੱਚ ਬੀਜੇਪੀ ਦੀ ਜੇ ਗੱਲ ਕਰੀਏ ਤਾਂ ਇੱਕ ਸੀਟ ਅੱਗੇ ਵੱਧਦੀ ਨਜ਼ਰ ਆ ਰਹੀ ਹੈ। ਤੇ ਫਿਲਹਾਲ ਇੱਕ ਵਾਰੀ ਫੇਰ ਦੱਸ ਦਈਏ ਕਿ ਰੁਝਾਨ ਫੇਰ ਚੇਂਜ ਹੋ ਗਿਆ, ਕਿਉਂਕਿ ਜੋ Congress ਨੂੰ 5 ਸੀਟਾਂ ਤੇ ਆ ਗਈ ਸੀ, 7 ਤੋਂ 5 ਤੇ ਆਈ ਸੀ, ਫਿਰ 6 ਤੇ ਚਲੀ ਗਈ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ 3 ਸੀਟਾਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ 2 ਸੀਟਾਂ ਨੇ ਤੇ ਆਪਣਾ ਜੇ ਇੰਡੀਪੈਂਡੈਂਟ ਦੀ ਗੱਲ ਕਰੀਏ, ਆਜ਼ਾਦ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ 2 ਸੀਟਾਂ ਨੇ। ਤੇ ਇਹਦੇ ਨਾਲ ਹੀ ਗੱਲ ਕਰਦੇ ਹਾਂ ਕਿ ਜਿਹੜੀ ਆਪਣੀ ਇੱਕ ਸੀਟ ਹੈ ਜਿਹੜੀ ਚੇਂਜ ਹੋਈ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਵੱਧਦੀ ਨਜ਼ਰ ਆ ਰਹੀ ਹੈ, ਉਹ ਹੈ ਫਿਰੋਜ਼ਪੁਰ ਦੀ ਸੀਟ ਜੋ ਬੋਬੀ ਮਾਨ ਲੈਂਦੇ ਨਜ਼ਰ ਆ ਰਹੇ ਨੇ ਜੀ। ਬਿਲਕੁਲ, ਹਾਂਜੀ।
ਜੇਕਰ ਆਪਾਂ ਸੰਗਰੂਰ ਦੀ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਪਹਿਲਾਂ ਵੀ ਉੱਥੋਂ ਐਮਪੀ ਰਹੇ ਨੇ ਤੇ ਇਸ ਵਾਰ ਉਹ ਟੱਕਰ ਦੇ ਵਿੱਚ ਹੈ ਨਹੀਂ, ਉੱਥੋਂ ਆਮ ਆਦਮੀ ਪਾਰਟੀ ਲੀਡ ਕਰਦੀ ਨਜ਼ਰ ਆ ਰਹੀ ਹੈ। ਇਸ ਦਾ ਕੀ ਰੀਜ਼ਨ ਕੀ ਰਹਿ ਸਕਦਾ ਹੈ?
ਜੇ ਗੱਲ ਕਰੀਏ ਤਾਂ ਜੋ ਸੰਗਰੂਰ ਹਲਕਾ ਹੈ, ਉਹ ਆਮ ਆਦਮੀ ਪਾਰਟੀ ਦੀ ਜੜ੍ਹ ਸੀਗਾ, ਕਿਉਂਕਿ ਉਹ ਸ਼ੁਰੂਆਤ ਉੱਥੋਂ ਹੋਈ ਸੀ ਆਮ ਆਦਮੀ ਪਾਰਟੀ ਦੀ, ਰਾਜਧਾਨੀ ਵੀ ਕਹਿ ਦਿੰਦੇ ਆ।
ਹਾਂ। ਹੂੰ ਹੂੰ
ਤੇ ਜੇ ਸੰਗਰੂਰ ਦੀ ਗੱਲ ਕਰੀਏ ਤਾਂ ਇਸ ਸਮੇਂ ਮੀਤ ਹੇਅਰ ਅੱਗੇ ਲੰਘਦੇ ਨਜ਼ਰ ਆ ਰਹੇ ਨੇ ਤੇ ਪੰਥਕ ਹਲਕਾ ਇੱਕ ਥੋੜ੍ਹਾ ਜਿਹਾ ਪਛੜਿਆ ਨਜ਼ਰ ਆ ਰਿਹਾ, ਕਿਉਂਕਿ ਸਿਮਰਨਜੀਤ ਮਾਨ ਉੱਥੇ ਲੀਡ ਨਹੀਂ ਕਰ ਰਹੇ।
ਬਿਲਕੁਲ। ਹੂੰ
ਇਸ ਸਮੇਂ ਲੀਡ ਕਰ ਰਹੀ ਹੈ ਉੱਥੇ ਆਮ ਆਦਮੀ ਪਾਰਟੀ। ਹਾਲਾਂਕਿ ਆਮ ਆਦਮੀ ਪਾਰਟੀ ਬਾਕੀ ਹਲਕਿਆਂ 'ਚ ਬੇਸ਼ੱਕ ਪਿੱਛੇ ਹੈ, ਕਿਤੇ ਨਾ ਕਿਤੇ ਸੰਗਰੂਰ ਦਾ ਜੋ ਅਸਰ ਹੈ ਉਹ ਆਮ ਆਦਮੀ ਪਾਰਟੀ 'ਤੇ ਜ਼ਰੂਰ ਪੈਂਦਾ ਨਜ਼ਰ ਆ ਰਿਹਾ, ਕਿਉਂਕਿ ਉੱਥੇ ਇਸ ਸਮੇਂ ਮੀਤ ਹੇਅਰ ਅੱਗੇ ਨਜ਼ਰ ਆ ਰਹੇ ਨੇ ਤੇ ਸਿਮਰਨਜੀਤ ਮਾਨ ਕਿਸੇ ਕਾਰਨ ਕਰਕੇ, ਉਹ ਲੋਕ ਹੀ ਜਾਣਦੇ ਨੇ ਕਿਉਂ ਪਿੱਛੇ ਰਹਿ ਗਏ ਨੇ।
ਹੂੰ ਹੂੰ
ਤੇ ਸਿਮਰਨਜੀਤ ਮਾਨ ਜੇ ਪੰਥਕ ਧਿਰ ਦੀ ਗੱਲ ਕਰੀਏ ਤਾਂ ਉਹ ਪਿੱਛੇ ਨਜ਼ਰ ਆ ਰਹੀ ਹੈ ਜੀ। ਬਿਲਕੁਲ, ਹਾਂਜੀ।
ਹੂੰ ਤੁਸੀਂ ਵੀ ਦੱਸ ਦਿਓ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਚਾਹੁੰਦੇ ਹੋ, ਆਪਣਾ ਐਮਪੀ ਕਿਹੜਾ ਚੁਣਨਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸੋ। ਨਾਲ ਨਾਲ ਲਾਈਵ ਸਾਡਾ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਸਵੇਰ ਤੋਂ ਤੁਹਾਡੇ ਨਾਲ ਜਿਵੇਂ ਅਪਡੇਟ ਸਾਂਝੀ ਕਰਦੇ ਰਹੇ ਹਾਂ ਤੇ ਸ਼ਾਮ ਤੱਕ ਐਵੇਂ ਹੀ ਤੁਹਾਡੇ ਨਾਲ ਰੁਝਾਨ ਸਾਂਝੇ ਕਰਦੇ ਰਵਾਂਗੇ। ਤੇ ਆਪਣਾ ਐਮਪੀ ਦਾ ਨਾਮ ਜ਼ਰੂਰ ਕਮੈਂਟ 'ਚ ਸ਼ੇਅਰ ਕਰੋ ਵੀ ਤੁਸੀਂ ਕਿਹਨੂੰ ਐਮਪੀ ਚੁਣਨਾ ਚਾਹੁੰਦੇ ਹੋ ਤੇ ਦੇਸ਼ ਦੇ ਵਿੱਚ ਕਿਸ ਦੀ ਸਰਕਾਰ ਚਾਹੁੰਦੇ ਹੋ। ਤੇ ਅਮਨ, ਜੇਕਰ ਆਪਾਂ ਬੀਜੇਪੀ ਦੀ ਗੱਲ ਕਰੀਏ, Haryana 'ਚ ਵੀ ਅੱਗੇ ਹੈ, ਹਿਮਾਚਲ 'ਚ ਵੀ ਅੱਗੇ ਹੈ ਤੇ ਇੱਥੇ Punjab 'ਚ ਬਿਲਕੁਲ ਨਹੀਂ ਟੱਕਰ ਹੈਗੀ, ਤੇ Haryana ਦੀ ਉਧਰ ਦੀ ਗੱਲ ਕਰੀਏ ਤੇ ਉੱਥੇ ਅੱਗੇ ਹੈ।
ਜੀ ਬਿਲਕੁਲ, Punjab ਦੇ ਵਿੱਚ ਬੀਜੇਪੀ ਦਾ ਬਿਲਕੁਲ ਹੀ ਖਾਤਾ ਖੁੱਲ੍ਹਣ ਨੂੰ ਨਹੀਂ ਦੇਖਣ ਨੂੰ ਮਿਲਿਆ ਹੈਗਾ, ਕਿਉਂਕਿ Punjab ਦੇ ਵਿੱਚ ਪਹਿਲਾਂ ਬੀਜੇਪੀ ਗੱਠਜੋੜ ਦੀ ਸਰਕਾਰ ਬਣਾਉਂਦੀ ਸੀਗੇ, ਗੱਠਜੋੜ ਅਕਾਲੀਆਂ ਦੇ ਨਾਲ ਗੱਠਜੋੜ ਸੀਗਾ, ਪਰ ਇਸ ਵਾਰੀ ਇੰਡੀਪੈਂਡੈਂਟ ਲੜੀ ਹੈ, ਇਕੱਲੀ ਲੜੀ ਹੈ ਬੀਜੇਪੀ, ਤੇ ਇਹਦੇ ਨਾਲ ਹੀ ਕਿਤੇ ਨਾ ਕਿਤੇ ਇੱਕ ਸੀਟ ਲੈਂਦੀ ਨਜ਼ਰ ਆ ਰਹੀ ਸੀ।
ਹੂੰ ਹੂੰ ਹੂੰ
ਪਰ ਹੁਣ ਤੇ ਜੋ ਤਾਜ਼ਾ ਰੁਝਾਨ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਬੀਜੇਪੀ ਦਾ ਖਾਤਾ ਫਿਰ ਤੋਂ ਬੰਦ ਹੋ ਗਿਆ, ਬੀਜੇਪੀ ਦਾ ਖਾਤਾ ਫਿਰ ਨਹੀਂ Punjab ਦੇ ਵਿੱਚ ਖੁੱਲਿਆ ਹੈਗਾ। ਤੇ ਜੋ ਗੁਰਦਾਸਪੁਰ ਦੀ ਸੀਟ ਆਂਦੀ ਨਜ਼ਰ ਆ ਰਹੀ ਸੀਗੀ, ਉਹ ਵੀ ਨਹੀਂ ਹੁਣ ਬੀਜੇਪੀ ਦੀ ਆਈ ਹੈਗੀ।
ਹੂੰ ਹੂੰ
ਤੇ ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ Punjab ਦੇ ਵਿੱਚ ਇਸ ਸਮੇਂ ਬੀਜੇਪੀ ਨੂੰ ਕੋਈ ਸੀਟ ਨਹੀਂ ਨਜ਼ਰ ਆ ਰਹੀ। ਹਾਲਾਂਕਿ ਉਹ ਕਿਸਾਨਾਂ ਦਾ ਗੁੱਸਾ ਹੋ ਸਕਦਾ ਜਾਂ ਕੁਝ ਵੀ ਹੋ ਸਕਦਾ, ਜਿਵੇਂ ਕਿ ਵਿਰੋਧ ਵੀ ਹੁੰਦੇ ਰਹੇ ਨੇ ਚੋਣ ਪ੍ਰਚਾਰ ਦੇ ਦੌਰਾਨ, ਉਹ ਉਹੀ ਜਾਣਦੇ ਨੇ, ਜਨਤਾ ਹੀ ਜਾਣਦੀ ਹੈ।
ਬਿਲਕੁਲ। ਹੂੰ ਹੂੰ
ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਹਲਕੇ ਦਾ ਕੀ ਮਾਹੌਲ ਹੈ, ਕੀ ਹਾਲ ਚਾਲ ਹੈ ਤੇ ਕੀ ਅੱਗੇ ਰੁਝਾਨਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ ਤੁਸੀਂ ਕਿਹਦਾ ਚਾਹੁੰਦੇ ਹੋ ਕਿ ਕਿਹੜਾ ਅੱਗੇ ਵਧਣਾ ਚਾਹੀਦਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਹਲਕੇ ਦਾ ਇਸ ਸਮੇਂ ਦਾ ਕੀ ਮਾਹੌਲ ਹੈ। ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਫਿਰੋਜ਼ਪੁਰ ਤੇ ਬਠਿੰਡਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਮਿਲਦੀ ਨਜ਼ਰ ਆ ਰਹੀ ਹੈ, ਪਰ ਬੀਜੇਪੀ ਦਾ ਕੋਈ ਖਾਤਾ ਨਹੀਂ ਖੁੱਲਿਆ ਤੇ ਇਸ ਦੇ ਨਾਲ ਹੀ ਆਜ਼ਾਦ ਉਮੀਦਵਾਰ 2 ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ Punjab ਦੇ ਵਿੱਚ Congress ਕਿਤੇ ਨਾ ਕਿਤੇ ਲੀਡ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਪਹਿਲਾਂ 7 ਸੀਟਾਂ ਦੱਸੀਆਂ ਜਾ ਰਹੀਆਂ ਸੀ ਤੇ ਫਿਰ 5, ਤੇ ਹੁਣ ਦੇ ਤਾਜ਼ਾ ਰੁਝਾਨ ਨੇ ਜੋ ਉਹ 6 ਸੀਟਾਂ ਦੇ ਦੱਸੇ ਜਾ ਰਹੇ ਨੇ ਕਿ Congress ਦੇ Punjab ਦੇ ਵਿੱਚ Congress ਦੇ 6 ਸੀਟਾਂ ਦੇ ਰੁਝਾਨ ਅੱਗੇ ਜਾਂਦੇ ਨਜ਼ਰ ਆ ਰਹੇ ਨੇ ਜੀ, ਬਿਲਕੁਲ।
ਬਿਲਕੁਲ। ਬਿਲਕੁਲ, ਅਸੀਂ ਲਗਾਤਾਰ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਵਾਂਗੇ ਤੇ ਲਾਈਵ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸੋ ਤੁਹਾਡੇ ਹਲਕੇ ਦੇ ਵਿੱਚ ਕਿਹੜਾ ਅੱਗੇ ਜਾ ਰਿਹਾ ਹੈ ਤੇ ਕਿਹਨੂੰ ਤੁਸੀਂ ਚੁਣਨਾ ਚਾਹੁੰਦੇ ਹੋ। ਲਗਾਤਾਰ ਸਵੇਰ ਤੋਂ ਜਿਵੇਂ ਅਸੀਂ ਅਪਡੇਟ ਕਰ ਰਹੇ ਹਾਂ ਤੇ ਇਦਾਂ ਹੀ ਸ਼ਾਮ ਤੱਕ ਤੁਹਾਡੇ ਨਾਲ ਅਪਡੇਟ ਕਰਦੇ ਰਵਾਂਗੇ ਤੇ ਕਿਸ ਦਾ ਰੁਝਾਨ ਅੱਗੇ ਹੈ, ਕਿਸ ਦੀ ਸਰਕਾਰ ਬਣਨ ਜਾ ਰਹੀ ਹੈ, ਇਹ ਤੁਹਾਡੇ ਨਾਲ ਅਸੀਂ ਸ਼ਾਮ ਤੱਕ ਜ਼ਰੂਰ ਸਾਂਝਾ ਕਰਦੇ ਰਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ living India news.